ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਤਕ ਕਰਮ ਕਮਾਵਣੇ, ਦੋਸ ਨਾ ਕਾਹੂੰ ਜੋਗ ਪਰਮੇਸ਼ਰ ਤੇ ਭੁੱਲਿਆ। ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ ਲੱਗਨ ਜਨਮ ਬਜੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ ਕਿਸਥੈ ਰੋਵੈ ਰੋਜ। ਕੀਤਾ ਕਿਛੁ ਨ ਹੋਵਈ ਲਿਖਿਆ ਧੁਰ ਸੰਜੋਗ। ਕੀਤਾ ਕਿਛੁ ਨ ਹੋਵਈ ਲਿਖਿਆ ਧੁਰ ਸੰਜੋਗ। ਸਾਰੇ ਲਵਾਇਓ ਹਾਜ਼ਰੀ। ਦੋਸ ਨਾ ਕਾਹੂੰ ਜੋਗ, ਕਤਕ ਕਰਮ ਕਮਾਵਣੇ। ਦੋਸ ਨਾ ਕਾਹੂੰ ਜੋਗ, ਕਤਕ ਕਰਮ ਕਮਾਵਣੇ।
ਜੀ ਦੋਸ ਨ ਕਾਹੂੰ ਜੋਗ, ਕਤਕ ਕਰਮ ਕਮਾਵਣੇ। ਦੋਸ ਨ ਕਾਹੂੰ ਜੋਗ, ਕਤਕ ਕਰਮ ਕਮਾਵਣੇ। ਦੋਸ ਨ ਕਾਹੂੰ ਜੋਗ, ਕਤਕ ਕਰਮ ਕਮਾਵਣੇ। ਦੋਸ ਨ ਕਾਹੂੰ ਜੋਗ, ਕਤਕ ਕਰਮ ਕਮਾਵਣੇ।
ਦੋਸ ਨਾ ਕਾਹੂੰ ਜੋਗ, ਕਤਕ ਕਰਮ ਕਮਾਵਣੇ। ਦੋਸ ਨਾ ਕਾਹੂੰ ਜੋਗ, ਕਤਕ ਕਰਮ ਕਮਾਵਣੇ।
ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ। ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ। ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ। ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ।
ਕਰਮ ਕਮਾਵਣੇ, ਕਤਕ ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਕਤਕ ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ ਜੇ ਕਤਕ ਕਰਮ ਕਮਾਵਣੇ। ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ, ਕਰਮ ਕਮਾਵਣੇ ਜੀ, ਕਰਮ ਕਮਾਵਣੇ, ਕਰਮ ਕਮਾਵਣੇ, ਕਤਕ ਕਰਮ ਕਮਾਵਣੇ।
ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ। ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ।
ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ।
ਓ ਹੋ ਦੋਸ ਨ
ਕਾਹੂ ਜੋਗ ਕਤਕ ਕਰਮ ਕਮਾਵਣੇ। ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ।
ਦੋਸ ਨ ਕਾਹੂ ਜੋਗ ਕਤਕ ਕਰਮ ਕਮਾਵਣੇ।
ਕਤਕ ਕਰਮ ਕਮਾਵਣ ਦੋਸ ਨ ਕਾਹੂ
ਜੋਗ।
ਪਰਮੇਸ਼ਰ ਤੇ ਭੁੱਲਿਆ
ਭੁੱਲਿਆ ਵਿਆਪਣ ਸਭੇ ਰੋਗ।
ਬੇਮੁਖ ਹੋਏ RAM ਤੇ ਲਗਨ ਜਨਮ ਵਿਜੋਗ। ਬੇਮੁਖ ਹੋਏ RAM ਤੇ ਲਗਨ ਜਨਮ
ਵਿਜੋਗ।
ਸਾਈਂ ਤੂੰ ਬੇਮੁਖ ਹੋਇਆ, ਉਹ ਜਨਮ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਜਨਮਾਂ ਦੇ
ਵਿਜੋਗ ਲੱਗ ਜਾਂਦੇ ਨੇ।
ਸਾਈਂ ਜੀ ਤੋਂ ਮੁਖ ਮੋੜਿਆ,
ਜਨਮ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ
ਗੱਜ ਕੇ ਸਾਰੇ ਬੋਲੋ।
ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ।
ਜਨਮਾਂ ਜਨਮਾਂ ਦੇ ਵਿਜੋਗ ਲੱਗ, ਹਾਂ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ,
ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ ਮੁਖ ਮੋੜਿਆ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਸਾਈਂ ਜੀ ਤੋਂ
ਸਾਈਂ ਜੀ ਤੋਂ ਜੀ ਮੁਖ ਮੋੜਿਆ, ਸਾਈਂ ਜੀ ਤੋਂ ਮੁਖ ਮੋੜਿਆ,
ਓ ਸਾਈਂ ਜੀ ਤੋਂ
ਮੁਖ ਮੋੜਿਆ
ਸਾਈਂ ਜੀ ਤੋਂ ਜੀ ਮੁਖ ਮੋੜਿਆ। ਓ ਸਾਈਂ ਜੀ ਤੋਂ ਮੁਖ ਮੋੜਿਆ, ਸਾਈਂ ਜੀ ਤੋਂ ਜੀ ਮੁਖ ਮੋੜਿਆ।
ਜਨਮ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਜਨਮ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਜਨਮ
ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਉਹ ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ।
ਹਾਂਜੀ, ਪਰਮੇਸ਼ਰ ਤੇ ਭੁੱਲੇ ਵਿਆਪਨ ਸਭੈ, ਬੇਮੁਖ ਹੋਏ RAM ਤੇ ਲੱਗਣ ਜਨਮ। ਕਤਕ ਕਰਮ ਕਮਾਵਣੇ, ਦੋਸ ਨ ਕਾਹੂੰ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਪੰਚਮ ਪਾਤਸ਼ਾਹ ਪੰਜਵੇਂ ਗੁਰਦੇਵ ਬਾਰਾਂ ਮਾਹਾਂ ਦੇ ਵਿੱਚ ਸਰਵਣ ਕਰਵਾਉਂਦੇ ਨੇ। ਕਹਿੰਦੇ ਨੇ ਭਾਈ ਆ ਕੱਤਕ ਦਾ ਮਹੀਨਾ ਆਰੰਭ ਹੋਇਆ ਨਾ, ਬੜੀ ਸੁਹਾਵਣੀ ਰੁੱਤ ਹੈ। ਇਸ ਸੁਹਾਵਣੀ ਰੁੱਤ ਦੇ ਵਿੱਚ ਨਾ ਬਹੁਤੀ ਗਰਮੀ ਹੈ ਤੇ ਨਾ ਬਹੁਤੀ ਸਰਦੀ ਹੈ, ਇੱਕੋ ਜਿਹਾ ਮੌਸਮ ਹੈ, ਇੱਕੋ ਜਿਹਾ ਵਾਤਾਵਰਨ ਹੈ। ਇਸ ਸੁਹਾਵਣੀ ਰੁੱਤ ਦੇ ਵਿੱਚ ਮਹਾਰਾਜ ਜੀ ਕਹਿੰਦੇ ਹੁਣ ਕਰਮ ਤੈਂ ਕਰਨੇ ਨੇ। ਕਈ ਵਾਰ ਹੁੰਦਾ ਕਰਮ ਅਸੀਂ ਕਰਦੇ ਆ, ਦੋਸ਼ ਕਿਸੇ ਨੂੰ ਹੋਰ ਦੇਈ ਜਾਂਦੇ ਆ। ਮਹਾਰਾਜ ਜੀ ਕਹਿੰਦੇ ਨੇ, ਸਤਿਗੁਰੂ ਪਾਤਸ਼ਾਹ ਕਹਿੰਦੇ, ਸੱਜਣਾ ਜੇ ਤੈਂ ਕਰਮ ਕਰਿਆ ਨਾ, ਉਹ ਕਰਮ ਦਾ ਫਲ ਭੋਗਣਾ ਵੀ ਤੈਨੂੰ ਹੀ ਪੈਣਾ। ਬੋਲੋ ਸਤਨਾਮ। ਭੋਗਣਾ ਤੈਨੂੰ ਪਵੇਗਾ। ਜਿਹੋ ਜਿਹੇ ਕਰਮ ਕਰੇਗਾ ਉਹਦਾ ਨਤੀਜਾ ਤੇਰੇ ਹੱਥ ਵਿੱਚ ਹੈ। ਮਤ ਜਾਣੀ ਕਿ ਇਹਦਾ ਫਲ ਕਿਸੇ ਨੂੰ ਹੋਰ ਮਿਲੇਗਾ, ਨਹੀਂ ਪਿਆਰਿਆ। ਮਹਾਰਾਜ ਜੀ ਕਹਿੰਦੇ, ਦੇਖੋ ਆਪਾਂ ਹੁਣ ਵੇਖਦੇ ਆ ਨਾ, ਕਿਸਾਨ ਭਰਾ ਝੋਨਾ ਬੀਜਿਆ ਤੇ ਫਲ ਝੋਨੇ ਦਾ ਹੀ ਮਿਲਣਾ। ਬੋਲੋ ਸਤਨਾਮ। ਜੇ ਕਹੀਏ ਬੀਜਿਆ ਝੋਨਾ ਤੇ ਛੋਲੇ ਮਿਲ ਜਾਣਗੇ, ਨਹੀਂ ਮਿਲਣੇ। ਬਾਬਾ ਜੀ ਬਾਣੀ ਦੇ ਵਿੱਚ ਵਚਨ ਕਰਦੇ ਨੇ, ਪਿਆਰ ਨਾਲ ਪੜ੍ਹਿਓ ਸਾਰੇ। ਉਹ ਕਿੱਥੋਂ ਭਾਲਦਾ ਬਜੌਰ ਦੀਆਂ ਦਾਖਾਂ, ਕਿਕਰਾਂ ਦੇ ਬੀਜ ਬੀਜ ਕੇ, ਕਿੱਥੋਂ ਭਾਲਦਾ ਮੂਰਖਾ ਮੇਵੇ, ਕਿਕਰਾਂ ਦੇ ਬੀਜ ਬੀਜ ਕੇ।
ਕਿੱਥੋਂ ਭਾਲਦਾ ਬਜੌਰੀ ਮੇਵੇ,
ਓਹੋ ਕਿਕਰਾਂ ਦੇ
ਬੀਜ ਕੇ,
ਉਹ ਕਿੱਥੋਂ ਭਾਲਦਾ
ਬਜੌਰੀ ਮੇਵੇ, ਕਿੱਕਰਾਂ ਦੇ ਬੀਜ ਪਾਲਦਾ ਬਜੌਰੀ ਮੇਵੇ, ਕਿੱਕਰਾਂ ਦੇ ਬੀਜ ਕੇ, ਕਿੱਥੋਂ ਭਾਲਦਾ ਬਜੌਰੀ ਮੇਵੇ, ਕਿੱਕਰਾਂ ਦੇ ਬੀਜ ਕੇ।
ਭਾਲਦੇ ਬਜੌਰ ਦੀਆਂ ਦਾਖਾਂ ਓਏ, ਬਜੌਰ ਦੀਆਂ ਦਾਖਾਂ, ਕਿਕਰਾਂ ਦੇ ਬੀਜ ਬੀਜ ਕੇ, ਕਿੱਥੋਂ ਭਾਲਦਾ ਬਜੌਰੀ ਦਾਖਾਂ, ਕਿਕਰਾਂ ਦੇ ਬੀਜ ਬੀਜ ਕੇ।
ਕਿੱਥੋਂ ਭਾਲਦਾ ਬਜੌਰ ਦੀਆਂ ਦਾਖਾਂ,
ਆਹਾ ਕਿਕਰਾਂ ਦੇ ਗੱਜ ਕੇ, ਓਹੋ ਕਿੱਥੋਂ
ਭਾਲਦਾ ਬਜੌਰ ਦੀਆਂ ਮੇਵੇ, ਕਿੱਕਰਾਂ ਦੇ ਬੀਜ ਕੇ ਪਾਲਦਾ ਬਜ਼ੋਰ ਦੀਆਂ ਦਾਖਾਂ, ਉਹ ਕਿੱਕਰਾਂ ਦੇ ਬੀਜ ਬੀਜ ਕੇ। ਕਿੱਥੋਂ ਪਾਲਦਾ ਗਾ ਫੁੱਲਾਂ ਦਾਖਾਂ, ਕਿੱਕਰਾਂ ਦੇ ਬੀਜ ਬੀਜ ਕੇ।
ਹਾਂਜੀ, ਪਾਲਦਾ ਬਜੌਰ ਦੀਆਂ ਦਾਖਾਂ, ਬਜੌਰ ਦੀਆਂ ਦਾਖਾਂ, ਕਿਕਰਾਂ ਦੇ ਬੀਜ ਬੀਜ। ਕਿੱਥੋਂ ਪਾਲਦਾ ਬਜੌਰੀ ਦਾਖਾਂ, ਕਿਕਰਾਂ ਦੇ ਬੀਜ ਬੀਜ ਕੇ।
ਵਾਹਿਗੁਰੂ। ਕਿੱਥੋਂ ਪਾਲਦਾ ਬਜ਼ੋਰ ਦਾਖਾਂ, ਉਹ ਕਿੱਕਰਾਂ ਦੇ ਬੀਜ ਬੀਜ ਕੇ।
ਦਾਖਾਂ,
ਪਾਲਦਾ ਬਜ਼ੋਰ ਦੀਆਂ ਦਾਖਾਂ, ਕਿੱਕਰਾਂ ਦੇ ਬੀਜ ਬੀਜ ਕੇ। ਕਿੱਥੋਂ ਪਾਲਦਾ ਗਾ ਫੁੱਲਾਂ ਦਾਖਾਂ, ਕਿੱਕਰਾਂ ਦੇ ਬੀਜ ਬੀਜ ਕੇ।
ਲੋੜੇ ਦਾਖ ਬਜ਼ਾਰੀ ਕਿੱਕਰ ਬੀਜੈ,
ਉਹ ਕਿੱਕਰ ਬੀਜੇ ਜੱਟ,
ਹੰਢੈ ਉਨਕ ਤਾਈ ਦਾ ਪੈਂਦਾ ਲੋੜ।
ਵਾਹਿਗੁਰੂ ਪੈਂਦੇ ਲੋੜੇ ਪਾਟ।
ਇੱਥੇ ਸੱਜਣਾ ਜਿਹੋ ਜਿਹੇ ਕਰਮ ਕਰੇਗਾ ਨਾ, ਫਲ ਉਦਾਂ ਦਾ ਹੀ ਮਿਲਣਾ। ਬਹੁਤਾ ਸਮਾਂ ਨਹੀਂ ਹੈ। ਆਉਣ ਵਾਲਾ ਜਿਹੜਾ ਸਮਾਂ ਬਾਬਾ ਜੀ ਕੋਲੋਂ ਆਪਾਂ ਵਿਚਾਰਾਂ ਸਰਵਣ ਕਰਨੀਆਂ ਨੇ। ਬਚਨ ਪੜ੍ਹ ਰਹੇ ਸਾਂ, ਕਤ ਕਰਮ ਕਮਾਵਣੇ ਦੋਸ ਨਾ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ। ਜਿਹੋ ਜਿਹੇ ਕਰਮ ਕਰਾਂਗੇ ਫਲ ਉਦਾਂ ਦਾ ਹੀ ਮਿਲਣਾ। ਆਓ ਆਉਣ ਵਾਲਾ ਸਮਾਂ ਆਪਾਂ ਗੁਰਮਤਿ ਦੀਆਂ ਵਿਚਾਰਾਂ ਦੁਆਰਾ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਸੰਗਤਾਂ ਪਹੁੰਚੇ ਹੋ, ਪਹੁੰਚ ਰਹੇ ਹੋ ਭਾਈ, ਬੇਨਤੀ ਹੈ ਵੱਧ ਚੜ੍ਹ ਕੇ ਪਹੁੰਚੋ। ਬੜਾ ਲੰਮਾ ਸਮਾਂ, ਬੜਾ ਲੰਮਾ ਸਮਾਂ ਆਪ ਜੀ ਵੇਖ ਰਹੇ ਹੋ। ਬੜੇ ਲੰਮੇ ਸਮੇਂ ਬਾਅਦ ਇਹ ਕਿਰਪਾ ਅੱਜ ਵਰਤੀ ਹੈ। ਸਤਿਗੁਰਾਂ ਨੇ ਅਥਾਹ ਰਹਿਮਤ ਕਰਕੇ, ਮਿਹਰ ਕਰਕੇ ਇਹ ਸੇਵਾ ਜਿਹੜੀ ਅੱਜ ਆਰੰਭ ਹੋਈ ਹੈ, ਇਹ ਵਿਚਾਰ ਵਟਾਂਦਰਾ ਕਾਫੀ ਲੰਬੇ ਸਮੇਂ ਤੋਂ ਮਨ ਦੇ ਵਿੱਚ ਇਹ ਭਾਵਨਾ ਸੀ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸਿੱਖ ਸੰਗਤਾਂ ਦੇ ਕਿ ਬੜੇ ਲੰਬੇ ਸਮੇਂ ਬਾਅਦ ਇਹ ਕੀਰਤਨ ਆਰੰਭ ਹੋਇਆ। ਅੱਜ ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਅਸੀਸਾਂ ਦਾ ਸਦਕਾ ਅੱਜ ਰਾਤਰੀ ਦੇ ਦੀਵਾਨ ਆਰੰਭ ਹੋਏ ਨੇ। ਮਨ ਬਣਿਆ ਕਿ ਹਰ ਮਹੀਨੇ ਹੀ ਆਰੰਭ ਕਥਾ ਕੀਰਤਨ ਹੋਇਆ ਕਰਨਗੇ। ਵੱਧ ਚੜ੍ਹ ਕੇ ਸੰਗਤਾਂ ਭਾਈ ਹਾਜ਼ਰੀ ਭਰਿਆ ਕਰੋ, ਲਾਹੇ ਲਿਆ ਕਰੋ, ਗੁਰੂ ਚਰਨਾਂ ਵਿੱਚ ਪਹੁੰਚ ਕੇ ਗੁਰ ਜਾ ਸਰਵਣ ਕਰਿਆ ਕਰੋ ਭਾਈ, ਤਾਂ ਤੇ ਜੀਵਨ ਸਾਡਾ ਤੇ ਤੁਹਾਡਾ ਵੀ ਸਫਲ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।